ਪੁਰਾਣਾ ਕੇਸ ਸੀ ਤਾਂ ਉਹ ਨਹੀਂ ਆਪ ਬੰਦੇ ਨਹੀਂ ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ ਇਲੈਕਸ਼ਨ ਪਾ ਕੇ ਦਰਕਰਦੇ ਜਿਹਦੀ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਕਰਨੀ ਹੈ ਹੁਣ ਆਪਾਂ ਕਿਸ ਬੇਸ ਤੇ ਖਾਇਲ ਕਰਾਂਗੇ ਸਾਨੂੰ ਦਰਖਾਸਤ ਹੀ ਹੁਣ ਉਧਰ ਜਿਸੂ ਹੋ ਜੀ ਸਾਵੇ ਇੱਥੇ ਚੇਤੇ ਇਲੈਕਸ਼ਨ ਦੇ ਅੱਜ ਮੈਂ ਤੁਹਾਡੀ ਗੱਲ ਸਮਝ ਗਿਆ ਵੀ ਹੋ ਸਕਦਾ ਉਹ ਇਹ ਕਹਿਣਾ ਚਾਹੀਦਾ ਹੈ ਸਹੀ ਤੇ ਇਹ ਤੇ ਦਿਖਾ ਦਿੱਤੀ ਹੋਵੇ ਬਟ ਆਪਾਂ ਦਿਖਾ ਦੇ ਵਿੱਚ ਬਿਲਕੁਲ ਮੈਰਿਟ ਦੇ ਗਏ ਆ ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜਾ ਦਊਗਾ ਵੀ ਮੈਂ ਉਹ ਬੰਦੇ ਨੂੰ ਬਾਹਰ ਭੇਜਿਆ ਵਾ ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਕੰਮ ਕਰਨ ਦਾ ਐਗਰੀ ਐਗਰੀ ਮੰਨ ਲਈ ਮੈਂ ਤੁਹਾਡੀ ਗੱਲ ਜੀ ਲੇਕਿਨ ਉਹ ਰਾਤ ਨੂੰ ਕੱਲ ਚੋਂ ਤੋਂ ਅੱਜ ਰਾਤ ਇਨਕੁਆਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਪਰ ਸਾਡੇ ਕੋਲ ਤਾਂ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਨੀ ਹੈ ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ ਸਾਨੂੰ ਡਿਸਾਈਡ ਕਰਨੀ ਸੀ ਪਰ ਅਸੀਂ ਦਿੱਤੀ ਮੈਰਿਟ ਦੇ ਬੇਸ ਛੋਟੇ ਵੀਰ ਗੱਲ ਇਹ ਹੈ ਸੱਚਾ ਸਮਾਰਟ ਆਫੀਸਰ ਜਦੋਂ ਇਨੀ ਨਹੀਂ ਮੈਂ ਪਰ ਫੈਕਟ ਬੋਲੇਗਾ ਗਲਤ ਗੱਲ ਮੈਂ ਤੁਹਾਨੂੰ ਫਾਇਲ ਦੇ ਫੈਕਟ ਦਾ ਸਾਵਾਂ ਫਾਇਲ ਦਾ ਫੈਕਟ ਤਾਂ ਉੱਥੇ ਡਾਊਟਫੁਲ ਹੋ ਗਿਆ ਨਾ ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ ਯੂ ਆਰ ਅਥੋਰਾਈਜ਼ਡ ਟੂ ਜਿਸ ਦਾ ਕੇਸ ਪਰ ਜੇ ਦੋ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੀ ਉਹ ਤਾਂ ਹੁਣ ਤੁਸੀਂ ਐਂ ਕਹਿੰਦੇ ਹੋ ਔਰ ਕੀ ਕਹੋਗੇ ਸਾਡੇ ਮਲੇ ਦੀ ਐਮਪੀ ਨੇ ਅਸੀਂ ਤੁਹਾਨੂੰ ਤਵਾਰ ਸੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਦੇ ਪਰਚਾ ਮੈਂ ਗਲਤ ਗਲਤ ਪਰਚਾ ਨਹੀਂ ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ ਕਦੇ ਪਰਚ ਨੇ ਹੱਥ ਤੱਕ ਜਿੰਨੇ ਪਰਚੇ ਕੀਤੇ ਕਦੇ ਪਰਚ ਨੇ ਕਿਹਾ ਵੀ ਮੈਂ ਗਲਤ ਕੀਤਾ ਉਹਨਾਂ ਨੇ ਜੀ ਟੀਮ ਰੱਖੀ ਨਹੀਂ ਬਹੁਤ ਪਰਚੇ ਕੈਨਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਈਰ ਉਹ ਦਰਜ ਕਰਦੇ ਸਾਡੇ ਵਰਗੇ ਤਾਂ ਬੰਦਾ ਅੰਦਰ ਰਹਿ ਹੁੰਦਾ ਨਾ ਵਿਚਾਰਾ ਉਹ ਤੋਂ ਬਾਅਦ ਕੈਨਸਲ ਨਹੀਂ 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 ਅਰੈਸਟ ਅਸੀਂ ਫੇਰ ਪਾਵ ਨਹੀਂ ਸਾਡੇ ਕੋਲ ਐਵੀਡੈਂਸ ਹੋਊਗਾ ਪਰਚਾ ਮਦਈ ਦੇ ਜੋ ਸਟੇਟਮੈਂਟ ਨਹੀਂ ਹੁਣ ਐਵੀਡੈਂਸ ਹੋਣਾ ਹੀ ਨਹੀਂ ਇਹ ਤੋਂ ਬਾਅਦ ਤੁਸੀਂ ਕਹਿੰਦੇ ਵੀ ਉਹ ਅਰੈਸਟ ਐਵੀਡੈਂਸ ਹੈ ਨਹੀਂਗਾ ਉਹਨੂੰ ਛੱਡ ਦਿੱਤਾ ਗਿਆ ਕਿਉਂ ਪ੍ਰੈਸ਼ਰ ਦੇ ਸਾਰਾ ਪ੍ਰਬੰਧਨ ਬਣ ਗਿਆ ਜੇ ਸਾਡਾ ਡਿਕਡੋਲੇ ਹੋ ਗਈ ਗੱਲ ਤਾਂ ਫੇ ਵੀ ਮੁੰਡਾ ਹਾਂ ਔਰ ਮੈਂ ਆਖਿਆ ਵੀ ਹੁਣ ਯੰਗ ਮੁੰਡਾ ਸਾਡੇ ਭਰਾ ਨੇ ਉਹ ਠੀਕਾ ਵੀ ਸਾਡਾ ਤਾਂ ਦੋ ਮੈਂ ਆਖਿਆ ਵੀ ਨਹੀਂ ਨਹੀਂ ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ ਸਾਡਾ ਭਰਾ ਹੈ ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋਏਗੀ ਉਹ ਤੁਸੀਂ ਚੱਕ ਕੇ ਐਕਚੁਅਲੀ ਤਾਂ ਥੋੜਾ ਜਿਹੜਾ ਐਸਐਸਪੀ ਸਾਹਿਬ ਹੈ ਨਾ ਉਹ ਜਮਾਂ ਬੂਡੀ ਖੋਲਦੇ ਹੈ ਸਰਕਾਰ ਦੇ ਕੋਈ ਲੈਣ ਦੇਣਾ ਨਹੀਂ ਹੈ ਜੀ ਜੀ ਆਈਪੀਐਸ ਆਫੀਸਰ ਹੈ ਜਮਾਂ ਹੱਦ ਮੁਕਾਮ ਕਸਮੇ ਦੇ ਵਿੱਚ ਆਤ ਹੋਇਆ ਤੁਹਾਡਾ ਕੱਟਸੂਰ ਹੈ ਇਹਨੂੰ ਕਸੂਰ ਦੀ ਕਿਸੇ ਦਾ ਕਸੂਰ ਨਹੀਂ ਜੀ ਪੀਨਿੰਗ ਦੇ ਆਈਪੀਐਸ ਅਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਹੈ ਹਰੇ ਸਾਰੇ ਧਲੇ ਕਰੀ ਜਾਂਦਾ ਨਾਲੇ ਸਿਸਟਮ ਉਹਨੇ ਜਮਾ ਸਰਕਾਰ ਦੇ ਅੱਗੇ ਮਤਲਬ ਕਿ ਊਟ ਲਾ ਦਿੱਤੇ ਮੈਨੂੰ ਤੁਹਾਡੀ ਜੋ ਉਮੀਦ ਨਹੀਂ ਸੀ ਵੀ ਆਫੀਸਰ ਇਦਾਂ ਕਰਦਾ ਹੁੰਦਾ ਕਿਹੜੀ ਇਸ ਪਰਚੀ ਦੀ ਗੱਲ ਉਹ ਮੈਂ ਤੁਹਾਨੂੰ ਅਫੀਸਰ ਦੱਸ ਰਿਹਾ ਹਾਂ ਇੱਕ ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਸੀ ਬਾਹਰ ਭੇਜਿਆ ਐਂਡ ਹੀ ਵਾਸ ਹੈਵਿੰਗ ਨਾਟ ਐਨੀ ਲਾਇਸੈਂਸ ਟੂ ਵਰਕ ਐਜ਼ ਅ ਏਜੰਟ ਦਿਸ ਇਜ਼ ਦਾ ਫੈਕਟ ਨਾ ਯਾਰ ਕੀ ਮੈਂ ਸਰ ਮੈਂ ਤਾਂ ਸਰ ਜਸਟੀਫਾਈਡ ਯੋਰ ਪਰਚਾ ਬਟ ਉਹ ਪਰਚਾ ਹੋਇਆ ਬ੍ਰਦਰ ਪਤਾ ਕੀ ਹੈ ਕੋਈ ਫਰਕ ਨਹੀਂ ਪੈਂਦਾ ਸਾਡਾ ਤਾਂ ਹੋਰ ਬੰਦਾ ਇੱਕ ਮਜ਼ਬੂਤ ਹੋ ਗਿਆ ਇਸ ਨੂੰ ਆਲ ਬੁਲਸ਼ਿਟ ਵਾਟ ਪੁਲਿਸ ਇਸ ਡੂਇੰਗ ਤੇ ਜਿਹੜੀਆਂ ਸਰਕਾਰਾਂ ਕਰ ਰਹੀਆਂ ਇਹ ਸਰਕਾਰ ਬਦਲਾਵੇ ਇਸ ਕਰਕੇ ਬਣੀ ਸੀ ਕਿ ਇਹ ਕਾਂਗਰਸੀਆਂ ਤੇ ਕਾਲੀਆਂ ਦਾ ਉਹ ਡਿਫਰੈਂਟ ਸਰਕਾਰ ਹੋਊ ਪਰ ਇਹਨਾਂ ਨੇ ਤਾਂ ਮਾਂ ਦਿਆ ਸ਼ੇਰਾਂ ਨੇ ਹੱਦੀ ਟਪਾਤੀ ਇਹ ਵੱਲ ਹੀ ਨਹੀਂ ਸੀ ਆ ਦੇਖੋ ਬਿਲਕੁਲ ਉੱਪਰ ਹੌਸਾ ਵੀ ਕੋਈ ਵੀ ਐਮਸੀ ਆਵੇ ਆਪਦਾ ਵੋਟ ਪਾਵੇ ਜਿਹਦੀ ਮжоਰੀਟੀ ਹੋਣੀ ਉੱਪਰ ਹੌਸਾ ਬੰਦਾ ਬਣ ਜਮ ਉੱਪਰ ਹੌਸਾ ਅਮਰੀਤ ਸਰ ਵੀ ਵਿਖਿਆ ਇੱਥੇ ਵਿਖਿਆ ਹੁਣ ਸਾਨੂੰ ਨਹੀਂ ਬਸ ਤੁਸੀਂ ਇੱਥੇ ਦੇਖ ਲੋ ਤੁਹਾਡਾ ਐਸਡੀਐਮ ਦੇਖੋ ਤੁਹਾਡੇ ਜਿੰਨੇ ਐਮਸੀ ਆ ਜੀ ਹੁਣ ਆ ਕੇ ਬੈਠੇ ਹੋਏ ਆ ਸੀ ਕਿਸੇ ਦੇ ਘਟਿਆ ਨਹੀਂ ਜੀ ਓ ਪਾ ਗਏ 11 ਵਜੇ ਦੇ ਭਾਈ ਦੇ ਆ ਜੀ ਹੁਣ ਐਸਡੀਐਮ ਗਾਇਬ ਹੋ ਗਿਆ ਕੋਈ ਐਸਡੀਐਮ ਸਾਹਮਣੇ ਗੱਲ ਤੁਹਾਡੀ ਕੋਈ ਆ ਡੀਸੀ ਨਾਲ ਹੋਈ ਹੈ ਕਿ ਇਹ ਆ ਰਿਹਾ ਹੈ ਮੰਤਰੀ ਨੂੰ ਛੱਡਣ ਗਿਆ ਜੀ ਦੀ ਮੈਜੋਰਟੀ ਨਹੀਂ ਉਹਦਾ 51 ਜੀ ਬੰਦਨ ਕੋਈ ਇੱਕ ਤਾਂ ਭਜਾ ਪਿਆ ਤੁਸੀਂ ਸਾਡਾ ਮੈਜੋਰਟੀ ਕੱਲ ਨੂੰ ਜੇ ਇਹ ਅੱਜ ਕੈਂਸਲ ਹੋਈ ਤਾਂ ਕੱਲ ਇੱਕ ਪਰਚਾ ਖੋਸਾ ਹੋਰ ਦੇਤੇਗਾ ਨਹੀਂ ਨਹੀਂ ਅਗਲਾ ਸਾਲ ਵੀ ਨਹੀਂ ਨਹੀਂ ਹੋਰ ਐਮਸੀ ਦੇ ਖਿਲਾਫ ਕੋਈ ਅਪਲੀਕੇਸ਼ਨ ਤਾਂ ਨਹੀਂ ਹੈ ਨੋ ਕੋਈ ਪੈਂਡਿੰਗ ਅਪਲੀਕੇਸ਼ਨ ਨਹੀਂ ਸਾਡੇ ਕੋਲ ਹੈਗੇ ਕਿਤੇ ਕਹਾਂਗਾ ਪਤਾ ਨਹੀਂ ਅੱਜ ਕੱਲ ਆਪ ਜੀ ਕੋਈ ਵੀ ਅਪਲੀਕੇਸ਼ਨ ਪੈਂਡਿੰਗ ਨਹੀਂ ਹੈ ਨਹੀਂ ਨਹੀਂ ਚਲੋ ਠੀਕ ਹੈ ਕੋਈ ਮਰੀ ਆਪਾਂ ਨੂੰ ਵੀ ਇਹ ਜਾਣਵੁੱਝ ਗਿਆ ਲੱਗੋ ਗੱਲ ਇਹ ਆ ਵੀ ਜਿਹੜੀ ਆ ਸਰਕਾਰ ਹੈ ਹਾਂਜੀ ਇਹ ਬਹੁਤ ਚੰਗਾ ਕੰਮ ਕਰ ਰਹੀ ਹੈ ਚੰਗਾ ਕੰਮ ਇਹ ਚੰਗਾ ਮੈਂ ਇਸ ਕਰਕੇ ਕਹਿਆ ਵੀ ਇਹ ਸਾਡੀਆਂ ਦਵਾਰੇ ਜਿਹੜੀਆਂ 2027 ਤੇ ਸਾਡੀ ਵਾਪਸੀ ਆਉਣ ਤੇ ਇਹ ਸਰਕਾਰ ਨੇ ਮੋਰਲਾ ਤੇ ਮੋਰ ਲਾ ਰਹੀ ਹੈ ਔਰ ਇਹਨਾਂ ਨੇ ਕਹਿ ਵੀ ਅਸੀਂ ਸਰਕਾਰ ਦਵਾਰਾ ਜਿਹੜੀ ਹੈ ਉਹ ਅਸੀਂ ਆਪਦੀ ਰੱਖਣੀ ਨਹੀਂ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਜਿਹੜਾ ਹੋ ਰਿਹਾ ਹੈ ਆ ਨਫਰੀ ਕਿੰਨੀ ਖੜੀ ਹੈ ਕਿਵੇਂ ਪੁਲਿਸ ਕਿ ਲੱਗੀ ਖੜੀ ਹੈ ਫੇਅਰ ਐਂਡ ਫਰੀ ਇਲੈਕਸ਼ਨ ਹੋਣਾ ਚਾਹੀਦਾ ਹੈ ਇਹ ਕਿਉਂ ਖੜੀ ਹੈ ਇੱਥੇ ਇੰਨੀ ਪੁਲਿਸ ਕਿਉਂ ਖੜੀ ਹੈ ਬਿਲਕੁਲ ਕੋਈ ਗੁੰਡਾਗਰਦੀ ਕੋਈ ਗੈਂਗਸਟਰ ਕੋਈ ਲੋਰੈਂਸ ਬਿਸ਼ੋ ਇਹਨੂੰ ਪੜਨਾ ਸੇ ਖੜੀ ਹੈ ਬਿਲਕੁਲ ਇਹ ਤਾਂ ਨਾਰਮਲ ਚਾਹਣਾ ਪੜੀ ਹੈ ਵੀ ਅਸੀਂ ਕਾਉਂਸਲਰ ਜਿਹੜੇ ਜਿੱਤੇ ਉਹਨੂੰ ਡਰਾਉਣ ਵਾਸਤੇ ਵੀ ਦੇਖੋ ਕਿੰਨੀ ਪੁਲਿਸ ਲੱਗੀ ਹੈ ਇਹ ਨਾਰਮਲ ਪ੍ਰੋਸੈਸ ਹੈ ਬੰਦੇ ਚੱਲ ਕੇ ਆਉਣ ਤੁਸੀਂ ਅੰਮ੍ਰਿਤਸਰ ਵੇਖਿਆ ਹੋਣਾ ਪੁਲਿਸ ਕਮਿਸ਼ਨਰ ਬਾਹਰ ਤੁਰਿਆ ਫਿਰਦਾ ਸੀ ਆ ਕੇ ਖੜਕੇ ਸਹਾਰਾ ਪੁਲਸ ਡੀਐਸਪੀ ਹੁਣ ਬਾਹਰ ਅੱਜ ਹੁਣ ਚੋਰਾਂ ਨੂੰ ਵੀ ਮੌਜ ਹੈ ਹੁਣ ਜਦੋਂ ਪੁਲਿਸ ਇਹੋ ਜੇ ਕੰਮ ਤੇ ਹੁੰਦੀ ਹੈ ਜਾਂ ਜਿੱਥੇ ਭਗਵੰਤ ਸਿੰਘ ਮੱਖ ਮੰਤਰੀ ਸਾਹਿਬ ਆਉਂਦੇ ਹੈ ਪੁਲਸ ਉਥੇ ਜਾਵੜਿੰਦੀ ਉਦੋਂ ਚੋਰ ਤੇ ਲੁਟੇਰੇ ਲੁੱਟਣ ਲੱਗ ਪੈਂਦੇ ਆ ਵੀ ਪੁਲਸ ਆਪ ਦੇ ਕੰਮ 'ਚ ਵਿਅਸਤ ਹੈ ਅੱਜ ਹੁਣ ਥਾਣੇ ਖਾਲੀ ਹੈ ਪੁਲਸ ਉਥੇ ਸਾਰੀ ਸੋ ਕਹਿਣ ਦਾ ਮਤਲਬ ਇਹਨਾਂ ਨੇ ਟੈਰਰ ਕ੍ਰੀਏਟ ਕਰ ਦਿੱਤੇ ਟੈਰਰ ਹੁਣ ਤੁਸੀਂ ਦੇਖਿਆ ਡੀਐਸਪੀ ਕੀ ਕਹਿ ਰਿਹਾ ਹੈ BSP ਕਹਿ ਰਿਹਾ ਐਸਐਚਓ ਕਹਿ ਰਿਹਾ ਕਿ ਅਸੀਂ ਇੱਕ ਪਰਚਾ ਦਰਜ ਕੀਤਾ ਹੈ ਬੜਾ ਜਾਇਜ਼ ਪਰਚਾ ਸੀ ਸਾਡੇ ਕੱਲ ਚੋਣ ਹੈ ਅੱਜ ਰਾਤ ਨੂੰ ਪਰਚਾ ਦਰਜ ਕਰਤਾ ਬਈ ਤੂੰ ਬਾਅਦ ਚ ਕਰਦੇ ਜਾਂ ਪਹਿਲਾਂ ਕਰ ਲੈਂਦਾ 25 30 ਦਿਨ ਹੋ ਗਏ ਸੋ ਪੁਲਿਸ ਅਬਸਰੰਦਾ ਤਾਂ ਕੋਈ ਇਤਬਾਰ ਨਹੀਂ ਇਹਨਾਂ ਦੇ ਉਹ ਰੋਜ਼ ਹੈਂਡ ਗ੍ਰਨੇਡ ਡਿੱਗਦੇ ਆ ਬੰਬ ਡਿੱਗਦੇ ਆ ਇਹਨਾਂ ਨੂੰ ਉਧਰ ਕੋਈ ਧਿਆਨ ਨਹੀਂ ਇਹਨਾਂ ਦਾ ਧਿਆਨ ਕਿੰਨੇ ਕਿੰਨੇ ਟਕਾਰੀਆਂ ਨੂੰ ਬਾਅਦ ਚ ਭੁਗਤਣਾ ਵੀ ਪੈਂਦਾ ਜਦੋਂ ਕੋਰਟ 'ਚ ਜਾ ਵੜਦੇ ਮਸਲੇ ਇਨਾਂ ਦਾ ਧਿਆਨ ਇਨਾਂ ਦਾ ਧਿਆਨ ਕਿ ਇਹੋ ਜੇ ਕੰਮਾਂ 'ਚ ਸਰਕਾਰ ਨੂੰ ਖੁਸ਼ ਕਰੀਏ ਅਧਿਕਾਰੀਆਂ ਤੋਂ ਬੁਖਤਣਾ ਪੈਣਾ ਹੈ ਡਿਪਟੀ ਕਮਿਸ਼ਨਰ ਨੇ ਮੇਰੇ 25 ਸਰਪੰਚਾਂ ਦੇ ਕਾਗਜ ਹੜਾਤੇ ਸੀ ਮੁਕਸਰ ਦੇ ਨੇ ਹੁਣ ਕਿੱਥੇ ਹੈ ਮੁਕਸਰ ਡਿਪਟੀ ਕਮਿਸ਼ਨਰ ਜੀਰੋ ਸਾਡਾ ਵੇਲਾ ਆ ਜਾਣਾ ਹੈ ਉਦੋਂ ਅਸੀਂ ਹਿਸਾਬ ਕਿਤਾਬ ਮੈਂ ਤਾਂ ਅਕਸਰ ਕਹਿੰਦਾ ਔਰ ਮੈਂ ਹੁਣ ਵੀ ਇਹ ਗੱਲ ਕਹਿੰਦਾ ਕਿ ਬਾਬਾ ਕਿਰਪਾ ਕਰੇ ਸਰਕਾਰ ਆਵੇ ਘਟੋ ਘਟ 10 ਐਸਪੀ ਡਿਸਮਿਸ 15 ਵੀ ਡੀਐਸਪੀ ਡਿਸਮਿਸ 25 30 ਐਸਐਚਓ ਡਿਸਮਿਸ ਕਰਕੇ ਇਹਨਾਂ ਦੇ ਮੁਕੱਦਮੇ ਦਰਜ ਕਰਕੇ ਕਰੀ ਹੱਥ ਖੜੀ ਲਾ ਕੇ ਅੰਦਰ ਕਰ ਦੇ ਔਰ ਕਾਨੂੰਨ ਬਣਾਵਾਂਗੇ ਵਿਧਾਨ ਸਭਾ ਚ ਐਸਾ ਕਾਨੂੰਨ ਬਣਾਣਾ ਚਾਹੀਦਾ ਵੀ ਜੀਨੇ ਜੀਰੇ ਤੇ ਪਰਚਾ ਦਿੱਤਾ ਜੇ ਉਹ ਪਰਚੇ ਜੋ ਬਰੀ ਹੋ ਗਿਆ ਤਾਂ ਐਸਐਚਓ ਨੂੰ ਤੇ ਉਸ ਜਿਹੜਾ ਆਈਓ ਹੋਊਗਾ ਉਹਦੀ ਨੌਕਰੀ 5 ਸਾਲਾਂ ਦੀ ਕੱਟ ਕੇ ਤੇ 10000 ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਕਿਉਂਕਿ ਬੰਦਾ ਅੰਦਰ ਲਾ ਆਉਂਦਾ ਬਿਲਕੁਲ ਬੰਦੇ ਦਾ ਉਹ ਤੋਂ ਬਾਅਦ ਕੋਰਟ ਨੂੰ ਬਰੀ ਕਰ ਦਿੰਦੇ ਇਹ ਇਹ ਪੁਲਿਸ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਇਸ ਤੋਂ ਬਾਅਦ ਸਰਕਾਰ ਜਿਹਦੀ ਮਰਜ਼ੀ ਆਵੇ ਚਾਹੇ ਕਾਂਗਰਸ ਦੀ ਆਵੇ ਕਾਲੀਆਂ ਦੀ ਆਵੇ ਝਾੜੂ ਦੀ ਆਵੇ ਕੋਈ ਪੁਲਿਸ ਮੁਲਾਜ਼ਮ ਕਹੂਗਾ ਮੈਂ ਪਰਚਾ ਨਹੀਂ ਦੇਣਾ ਯੰਗ ਮੁੰਡਾ ਅਫਸਰ ਕਹੂਗਾ ਮੈਂ ਨਹੀਂ ਪਰਚਾ ਦਿੰਦਾ ਇਹ ਮੇਰੀ ਬਦਲੀ ਕਰ ਦਿਓ ਠੀਕ ਕੋਣ ਇਹ ਪਰਚਾ ਕਰਨ ਵਾਸਤੇ ਐਸਐਚਓ ਲੱਗਦੇ ਐ ਕਿ ਬਾਈ ਫਿਰ ਮੇਰਾ ਕੰਮ ਤਾਂ ਚੱਲੂਗਾ ਮੈਨੂੰ ਐਸਐਚਓ ਲਵਾ ਦੇ ਮੈਂ ਪਰਚਾ ਦੇ ਦਿੰਦਾ ਸੋ ਇਹ ਸਾਰਾ ਜਿਹੜਾ ਸਿਸਟਮ ਹੈ ਇਹ ਬਦਲਾਅ ਦੀ ਜਿਹੜੀ ਪਾਰਟੀ ਸੀ ਇਹਨਾਂ ਨੇ ਸਾਡਾ ਐ ਵਧੀਆ ਬਣਾਤਾ ਇਹ ਜੇ ਢੰਗ ਤਰੀਕੇ ਦਾ ਕਾਂਗਰਸ ਨੂੰ ਆਉਂਦਾ ਹੀ ਨਹੀਂ ਸੀ ਨਾ ਕਿਸੇ ਜਿਹੜੀਆਂ ਆਮ ਪਾਰਟੀਆਂ ਸੀ ਅਕਾਲੀ ਦਲ ਨੂੰ ਆਉਂਦੇ ਸੀ ਇਹ ਨਵਾਂ ਤਰੀਕਾ ਹੈ ਨਵਾਂ ਦੌਰ ਹੈ ਸੋ ਅੱਜ ਹੁਣ 11 ਵਜੇ ਦਾ ਟਾਈਮ ਸੀ ਐਸਡੀਐਮ ਹੁਣ 12 ਸਵਾ 12 ਹੋ ਗਏ ਅਜੇ ਐਸਡੀਐਮ ਦਾ ਪਤਾ ਨਹੀਂ ਵੀ ਕਿੱਥੇ ਲਾਪਤਾ ਹੈ ਚੋਣ ਵਾਲੇ ਦਿਨ ਇਹ ਕਿਹਦੀ ਜ਼ਿੰਮੇਵਾਰੀ ਬੰਦੀ ਹੈ ਜੀ 11 ਵਜੇ ਦਾ ਸਾਨੂੰ ਟਾਈਮ ਦੇ ਕੇ ਤੇ ਸਵਾ 12 ਹੋ ਗਏ ਅੰਦਰ ਕੋਈ ਅੰਦਰ ਉੱਥੇ ਹੁਣ ਬੈਠੇ ਤਾਂ ਅਸੀਂ ਹੌਸਲੇ ਆਸੇ ਹੁਣ ਮੈਂ ਚੱਲ ਕੇ ਆਏ ਬਿਲਕੁਲ ਪਤਾ ਨਹੀਂ ਹਜੇ ਅੰਦਰ ਅਫਸਰ ਕਿਨੂੰ ਕਿਨੂੰ ਡਰਾਊਗਾ ਕੋਈ ਵੀ ਆ ਜਾ ਬਈ ਨਹੀਂ ਤੇਰੇ ਤੇ ਵੀ ਪਰਚਾ ਦੇ ਦੂ ਮੋਰੇ ਤੇ ਦਾ ਦੇਤਾ ਉਹ ਸਾਡੇ ਬੰਦੇ ਦੀ ਲਾਟ ਟੁੱਟੀ ਐ ਸੰਦੀਪ ਸੰਧੂ ਜੀ ਦੀ ਉਹ ਲਾਟ ਟੁੱਟੀ ਛੋਣਾ ਪਿਆ ਕਿਉਂ ਕਿਉਂਕਿ ਬਦਲਾਅ ਦੀ ਸਰਕਾਰ ਆ ਪਤਾ ਨਹੀਂ ਕਿਸ ਵੇਲੇ ਕਿਹੜੇ ਐਮਸੀ ਨੂੰ ਕੋਈ ਚੱਕ ਕੇ ਲੈ ਜੇ ਸੋ ਇਹ ਚੰਗੀ ਗੱਲ ਐ ਕੋਈ ਗੱਲ ਨਹੀਂ ਇਹ ਨਵੀਆਂ ਪਿਰਤਾਂ ਪਾਓ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਰਹਿ ਗਿਆ ਦੋ ਸਾਲ ਰਹਿ ਗਏ ਦੋ ਸਾਲ ਤਾਂ ਮਗਰਲੇ 6 ਮਹੀਨੇ ਵੀ ਹੁੰਦੇ 1.5 ਸਾਲ ਹੀ ਹੈ ਨਹੀਂ ਤੁਸੀਂ ਦੱਸਤਾ ਸਾ ਨਾ ਅਸੀਂ ਸਿੱਖਿਆ ਲਈ 3 ਸਾਲਾਂ ਚ ਬੜੀ ਨਹੀਂ ਪਰ ਕਿਤੇ ਨਾ ਕਿਤੇ ਜਿਹੜਾ ਸਰਕਾਰ ਸੀ ਠੱਕੇਸ਼ਾਈ ਤਾਂ ਉਦੋਂ ਵੀ ਹੁੰਦੀ ਰਹੀ ਹੈ ਜੀ ਯਾਰ ਅਸੀਂ 18 ਤੇ ਕਿਉਂ ਆਏ ਹਾਂਜੀ ਅਸੀਂ 18 ਤੇ ਆਉਣ ਦਾ ਕੰਮ ਸਾਡੇ ਚ ਕਮੀਆਂ ਸੀਂ ਆ ਅਸੀਂ 18 ਤੇ ਆਈਆਂ ਜਨਾਬ ਬਿਲਕੁਲ ਜੀ ਬਿਲਕੁਲ ਸਾਨੂੰ ਲੋਕ ਇਹ ਕਹਿੰਦੇ ਸੀਗੇ ਵੀ ਇਹ ਦੋਵੇਂ ਪਾਰਟੀਆਂ ਤੋਂ ਵੱਖਰੀ ਪਾਰਟੀ ਹੈ ਇਹ ਪਤਾ ਨਹੀਂ ਕਿਹੜੇ ਇਮਾਨਦਾਰਾਂ ਦੀ ਪਾਰਟੀ ਆ ਗਈ ਹੈ ਬਿਲਕੁਲ ਇਹ ਜਿਹੜਾ ਹੁਣ ਸਾਰਾ ਕੰਮ ਦੇਖਣਗੇ ਉਹ ਉਹ ਤਾਂ ਹੀ ਸਾਨੂੰ ਇਹ ਕਹ ਰਹੇ ਨਾ ਕਾਂਗਰਸ ਸੱਤ ਸੀਟਾਂ ਕਿਉਂ ਜਿੱਤੀ ਪਾਰਲੀਮੈਂਟ ਚ ਉਹ ਐਸ ਕਰਕੇ ਜਿੱਤੀ ਉਹ ਕਦੇ ਵੀ ਇਦੋਂ ਤਾਂ 100 ਗੁਣੇ ਕਾਂਗਰਸ ਚੰਗੀ ਸੀ ਹਾਂ ਸਹੀ ਸੋ ਅਸੀਂ ਆਪ ਦੇ ਆਪ ਚ 3 ਸਾਲਾਂ ਚ ਸਿੱਖਿਆ ਸੋਧ ਕਰਾਂਗੇ ਇਹਨਾਂ ਵਾਲਾ ਜਿਹੜਾ ਪਟਾਰਾ ਸੀ ਉਹ ਨੰਗਾ ਹੋ ਗਿਆ ਲੋਕਾਂ ਨੂੰ ਪਤਾ ਲੱਗ 27 ਦਾ ਕਿਸੇ ਵੀ ਹੋ ਸਕਦੇ ਹਾਂ ਦਾਵੇਦਾਰ ਮੈਂ ਬਿਲਕੁਲ ਦਾਵੇਦਾਰ ਮੈਂ ਤਾਂ ਯਾਰ 4 ਵਾਰੀ ਬਣ ਗਿਆ ਹਾਂ 46 ਸਾਲ ਦੀ ਉਮਰ ਹੈ ਹੁਣ ਮੈਂ ਫਿਟ ਐਂਡ